ਚੀਜ਼ ਦੱਸੋ, ਪੰਜ ਸੌ ਰੁਪਈਆ ਸਰਕਾਰੀ ਚਲਾਨ ਆ, ਜਿਹੜਾ ਸਰਕਾਰੀ ਚਲਾਨ ਇਹਦੇ ਮੌਕੇ ਤੇ ਵੀ ਕੱਟਿਆ ਜਾ ਸਕਦਾ। ਗੱਡੀ ਟੋਅ ਕਰਕੇ ਲਿਆਂਦਾ, ਭਾਵੇਂ ਮੈਂ ਕਹਿੰਦਾ ਦਸ ਕਦਮਾਂ ਦੀ ਦੂਰੀ ਤੇ ਗੱਡੀ ਲੱਗੀ ਹੋਵੇ ਤਾਂ ਵੀ ਸਾਢੇ ਛੇ ਸੌ ਰੁਪਈਆ ਲੈ ਲੈਣਾ। ਵੀਹ ਗੱਡੀਆਂ ਵੀ ਇਹਨਾਂ ਨੇ ਲਿਆਂਦੀਆਂ ਹੋਣ ਦਿਨ 'ਚ, ਤਿੰਨ ਸੌ ਲੱਖ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਮਹੀਨਾ ਇਹਨਾਂ ਦਾ ਤਾਂ ਕੈਨੇਡਾ ਬਣਿਆ ਯਾਰ। ਤੇ ਪਬਲਿਕ ਕਿੰਨੀ ਪਰੇਸ਼ਾਨ ਹੁੰਦੀ ਆ। ਫੇਰ ਇਹ ਕਿਸੇ ਹਸਪੀਟਲ ਦੇ ਬਾਹਰ ਵੀ ਗੱਡੀ ਲੱਗੀ ਹੋਵੇ, ਉਹਨੂੰ ਵੀ ਨਹੀਂ ਬਖਸ਼ਦੇ, ਜਦ ਕਿ ਕੋਈ ਵੀ ਮਲਟੀ ਕੰਪਲੈਕਸ ਹੋਵੇ, ਹਸਪੀਟਲ ਹੋਵੇ, ਕੋਈ ਸ਼ੋਰੂਮ ਹੋਵੇ, ਉਹਨਾਂ ਦੀ ਪਾਰਕਿੰਗ ਹੋਣੀ ਜ਼ਰੂਰੀ ਆ। ਸਰਕਾਰ ਟੋਆਂ ਵੱਲ ਧਿਆਨ ਦਿੰਦੀ, ਸਰਕਾਰ ਇਹ ਕਿਉਂ ਨਹੀਂ ਧਿਆਨ ਦਿੰਦੀ ਕਿ ਜਿਹੜੀਆਂ ਬਿਲਡਿੰਗਾਂ ਬਣੀਆਂ ਉਹਨਾਂ ਦੀ ਪਾਰਕਿੰਗ ਬਣਾਈਏ? ਲੋਕੀ ਜਿਹੜੇ ਉੱਥੇ ਜਾਂਦੇ ਨੇ ਜਾਂ ਹਸਪੀਟਲ ਐਡਮਿਟ ਹੋਣ ਕੋਈ ਜਾਂਦਾ, ਕੋਈ ਪਤਾ ਲੈਣ ਜਾਂਦਾ, ਕੋਈ ਸ਼ੋਪਿੰਗ ਕਰਨ ਜਾਂਦਾ, ਉਹ ਆਪਣੀ ਗੱਡੀ ਪਾਰਕਿੰਗ ਚ ਲਾਵੇ। ਉਹਦੇ ਵਾਸਤੇ ਕੋਈ ਲਾਅ ਨਹੀਂਗਾ। ਪਬਲਿਕ ਪਰੇਸ਼ਾਨ ਕਰਨ ਲਈ ਬਸ ਵੇਖ ਲਓ ਨਵੇਂ ਨਵੇਂ ਲਾਅ ਕੱਢੇ ਨੇ। ਟੋਅ ਇਹਨਾਂ ਦਾ ਠੀਕ ਹੈ ਯਾਰ, ਟੋਅ ਇਹਨਾਂ ਹੋਣੀਆਂ ਚਾਹੀਦੀਆਂ, ਲੇਕਿਨ ਘੱਟੋ ਘੱਟ ਕੋਈ ਖਰਚਾ ਹੀ ਘਟਾ ਦਿਓ। ਜਿਵੇਂ ਪੰਜ ਸੌ ਰੁਪਈਆ ਸਰਕਾਰੀ ਚਲਾਨ ਹੈਗਾ, ਤੁਸੀਂ ਸੌ ਦੋ ਸੌ ਰੁਪਈਆ ਉੱਪਰ ਲੈ ਲਓ, ਹੈਨਾ। ਚਲੋ ਤੁਸੀਂ ਟੋਅ ਕਰਨੀ, ਆਪਾਂ ਇਹ ਗਲਤ ਨਹੀਂ ਕਹਿੰਦੇ, ਚਲੋ ਹੋਣਾ ਚਾਹੀਦਾ, ਰਸ਼ ਵੀ ਵੱਧ ਜਾਂਦਾ, ਲੇਕਿਨ ਪਬਲਿਕ ਕਿੰਨੀ ਪਰੇਸ਼ਾਨ ਆ। ਤੁਸੀਂ ਕਿਸੇ ਦੀ ਗੱਡੀ ਕਿਲੋਮੀਟਰ ਦੂਰ ਤੋਂ ਲਿਆਏ ਹੋਗੇ ਟੋਅ ਕਰਕੇ, ਉਹ ਵਿਚਾਰਾ ਆਊਗਾ ਕਿੱਦਾਂ ਇੱਥੇ? ਫਿਰ ਇੱਥੇ ਆਊਗਾ, ਫਿਰ ਗਿਆਰਾਂ ਸੌ ਪੰਜਾਹ ਰੁਪਏ ਤੁਹਾਨੂੰ ਦੇਗਾ, ਫਿਰ ਤੁਸੀਂ ਗੱਡੀ ਛੱਡਦੇ ਜੇ। ਇਸ ਤੋਂ ਚੰਗਾ ਤੁਸੀਂ ਉਹਦਾ ਮੌਕੇ ਤੇ ਪੰਜ ਸੌ ਰੁਪਏ ਦਾ ਚਲਾਨ ਕਰ ਦਿਓ।
ਭਾਜੀ, ਗੱਡੀਆਂ ਜਿਸ ਤਰ੍ਹਾਂ ਬਹੁਤ ਮਹਿੰਗੀਆਂ ਹੁੰਦੀਆਂ, ਜਿਸ ਤਰ੍ਹਾਂ ਗੱਡੀ ਲੈ ਕੇ ਆਉਂਦੇ, ਉਹਦਾ ਨੁਕਸਾਨ ਵੀ ਹੋ ਸਕਦਾ ਜੀ।
ਭਾਜੀ ਟੋਅ ਕਰਕੇ ਲਿਆਂਦੇ, ਕਈ ਕਈ ਗੱਡੀਆਂ ਦਾ ਤੇ ਬੰਪਰ ਬੰਪਰ ਵੀ ਟੁੱਟ ਜਾਂਦੇ ਆ, ਉਹ ਫਿਰ ਇਹਨਾਂ ਦਾ ਕਸੂਰ ਥੋੜਾ ਵਾ। ਤਾਂ ਤੁਸੀਂ ਥੋੜਾ ਭਰਵਾਈ ਕਰਦੇ ਜੀ ਉਹਦੀ, ਜੇ ਕੋਈ ਨੁਕਸਾਨ ਹੋ ਜਾਏ ਕਿਸੇ ਦਾ।
ਉਹ ਜਿਹੜਾ ਓਨਰ ਹੋਏਗਾ, ਉਹਨੇ ਕਰਨੀ
ਦੇਖੋ, ਜਿਹੜਾ ਓਨਰ ਆ ਉਹ ਭਰਵਾਈ ਵੀ ਉਹਦੀ ਆ। ਦੇਖੋ, ਆਪਾਂ ਸਰਕਾਰ ਕੋਲ ਸਿਰਫ ਇੱਕ ਬੇਨਤੀ ਕਰਦੇ ਆ।
ਹੈ ਨਾ ਜਿਹੜਾ ਜਿਹੜੇ ਨਹੀਂ, ਠੇਕਾ ਲਿਆ ਵਾ, ਕੋਈ ਸ਼ਿਕਾਇਤ ਕਰੇਗਾ।
ਨਹੀਂ ਨਹੀਂ, ਸ਼ਿਕਾਇਤ ਪਾਪਾ ਜੀ ਆਪਾਂ ਦੇਖੋ, ਆਪਾਂ ਠੇਕੇ ਦੇ ਖਿਲਾਫ ਨਹੀਂ ਗੇ, ਆਪਾਂ ਕਿਸੇ ਦੇ ਇਹੋ ਜਿਹਾ ਆਪਾਂ ਲੇਕਿਨ ਪਬਲਿਕ ਦੇ ਹੱਕ 'ਚ ਤੇ ਬੋਲ ਸਕਦੇ ਆ ਨਾ ਕਿ ਇਹ ਪਬਲਿਕ ਕਿੰਨੀ ਕੁ ਪਰੇਸ਼ਾਨ ਹੋ ਰਹੀ ਹੈ ਇੱਥੇ। ਪਬਲਿਕ ਨੂੰ ਗੱਡੀ ਲਾ ਲੈਂਦੀ ਪਬਲਿਕ, ਬਾਅਦ ਚ ਵੇਖੋ ਪਬਲਿਕ ਕੋਈ ਕੋਈ ਹਸਪੀਟਲ ਗਈ ਹੈ ਕਿਸੇ ਦਾ ਪਤਾ ਲੈਣ। ਇਹ ਇਨਸੀਡੈਂਟ ਸਾਡੇ ਨਾਲ ਵੀ ਹੋਇਆ, ਹਸਪੀਟਲ ਕਿਸੇ ਦਾ।
ਗੱਡੀ ਵਾਲੇ ਵੀ ਆਏ ਸੀ।
ਆਹ ਕੋਈ ਤੁਹਾਡੀ ਵੀ ਗੱਡੀ ਹੈ ਭਾਜੀ? ਕਿੱਥੋਂ ਟੋ ਹੋਈ?
ਤੇ ਹਸਪਤਾਲ ਬਾਰੇ ਕੰਮ ਕੰਮ ਨਹੀਂ ਹੈਗਾ।
ਕਿਹੜੇ ਹਸਪਤਾਲ ਦੇ ਬਾਹਰੋਂ?
ਅੰਮ੍ਰਿਤਸਰ ਪੇਡ।
ਨਹੀਂ, ਹਸਪੀਟਲ ਆਏ ਸੀ ਜੀ ਤੁਸੀਂ?
ਹਾਂਜੀ ਹਾਂਜੀ, ਇੱਕ ਮਰੀਜ਼ ਅੰਦਰ ਹੈ ਜੀ।
ਦੇਖੋ, ਉਹ ਇੱਕ ਮਰੀਜ਼ ਵੀ ਉਹਨਾਂ ਦੇ ਅੰਦਰ, ਉਹ ਵੈਸੇ ਦੁਖੀ ਹੋਣਗੇ, ਉਹ ਹਸਪੀਟਲ ਪਤਾ ਲੈਣ ਆਏ, ਉਹਨਾਂ ਦੀ ਗੱਡੀ ਟੋ ਕਰ ਲਿਆਏ ਨੇ। ਕਿੰਨੇ ਪੈਸੇ ਕਹਿੰਦੇ ਤੁਹਾਨੂੰ ਇਹ?
ਲਾਜ ਮੈਂ ਯਾਦ ਕਰਕੇ ਗਿਆਰਾਂ ਹਜ਼ਾਰ ਪੰਜ ਸੌ ਆਨਲਾਈਨ ਪੇਮੈਂਟ।
ਦੇਖੋ, ਇੱਕ ਬੰਦੇ ਦਾ ਪੇਸ਼ੈਂਟ ਹਸਪੀਟਲ ਆ, ਉੱਤੋਂ ਉਹਨੂੰ ਗਿਆਰਾਂ ਸੌ ਪੰਜਾਹ ਰੁਪਏ ਹੁਣ ਇੱਥੇ ਭਰਨੇ ਪੈਣੇ ਆ। ਇੱਕ ਉਹ ਮਰੀਜ਼ ਨੂੰ ਪਤਾ ਲੈਣ ਆਇਆ, ਜਦ ਕਿ ਉਹ ਹਸਪੀਟਲ ਦੀ ਆਪਣੀ ਪਾਰਕਿੰਗ ਹੋਣੀ ਚਾਹੀਦੀ ਆ ਤੇ ਜਿਹੜੇ ਵੀ ਪੇਸ਼ੈਂਟ ਜਾਂ ਉਹਨਾਂ ਦੇ ਰਿਲੇਟਿਵ ਆਂਦੇ, ਉਹਨਾਂ ਦੀ ਪਾਰਕਿੰਗ 'ਚ ਗੱਡੀ ਲੱਗੇ। ਹਸਪੀਟਲਾਂ ਦੀ ਤਾਂ ਪਾਰਕਿੰਗ ਹੈ ਨਹੀਂ, ਇਹ ਉਦਾਂ ਹੀ ਹਸਪੀਟਲ ਬਣ ਜਾਂਦੇ ਨੇ। ਸਰਕਾਰ ਉਹਦੇ ਵੱਲ ਧਿਆਨ ਨਹੀਂ ਰੱਖਦੀ ਤੇ ਪਬਲਿਕ ਵੇਖ ਲਓ ਤੁਸੀਂ ਪਰੇਸ਼ਾਨ ਹੁੰਦੀ ਆ। ਗੱਡੀ ਕਿਹੜੀ ਭਾਈ ਤੁਹਾਡੀ? ਉਹ ਕੋ ਗੱਡੀ ਉਹ ਲਿਆਂਦੀ। ਹੁਣ ਆ ਇਹਨਾਂ ਇਹਨਾਂ ਨੂੰ ਪੁੱਛ ਲਓ, ਤੁਹਾਨੂੰ ਪ- ਕਿੰਨ- ਕਿ- ਉੱਥੋਂ ਏਦਾਂ ਕਿੱਥੇ ਆਏ ਜੇ ਤੁਸੀਂ? ਪੁਤਲੀ ਘਰੋਂ ਇੱਥੇ ਤੱਕ ਤੁਰ ਕੇ ਆਏ ਜੇ? ਹੁਣ ਪਬਲਿਕ ਵੇਖ ਲਓ, ਘੱਟੋ ਘੱਟ ਦੋ ਤਿੰਨ ਕਿਲੋਮੀਟਰ ਤੋਂ ਵੱਧ ਹੋਣਾ।
ਦੋ ਤਿੰਨ ਕਿਲੋਮੀਟਰ ਤੋਂ ਤੁਰ ਕੇ ਆਈ ਪਬਲਿਕ ਕਿ ਸਾਡੀ ਗੱਡੀ ਟੋਹ ਗਈ, ਅਸੀਂ ਗੱਡੀ ਲਿਆਈ ਹੈ। ਹੁਣ ਪਬਲਿਕ ਕਿੰਨੀ ਪਰੇਸ਼ਾਨ ਹੈ। ਇਹੀਓ ਇਹਨਾਂ ਦਾ ਮੌਕੇ ਦਾ ਪੰਜ ਸੌ ਦਾ ਚਲਾਨ ਕੱਟਿਆ ਹੁੰਦਾ, ਉਹਨਾਂ ਨੂੰ ਵੀ ਪਤਾ ਹੁੰਦਾ ਸੀ ਨੋ ਪਾਰਕਿੰਗ ਚਲਾਈ ਆ। ਪਹਿਲੀ ਗੱਲ, ਪਬਲਿਕ ਦਾ ਕਾਹਦਾ ਕਸੂਰ? ਜਿਹੜੇ ਹਸਪੀਟਲ ਗੱਡੀ ਗਈ ਆ, ਉਹ ਹਸਪੀਟਲ ਦਾ ਚਲਾਨ ਹੋਣਾ ਚਾਹੀਦਾ ਕਿ ਤੇਰੇ ਹਸਪੀਟਲ ਦੇ ਬਾਹਰ ਗੱਡੀ ਲੱਗੀ ਆ, ਤੇਰੇ ਕੋਲ ਪਾਰਕਿੰਗ ਨਹੀਂ ਗਈ, ਤੂੰ ਹਸਪੀਟਲ ਕਿੱਦਾਂ ਚਲਾ ਰਿਹਾ? ਲੇਕਿਨ ਪਰੇਸ਼ਾਨ ਕੌਣ ਆ? ਪਬਲਿਕ। ਹੁਣ ਉਹ ਵਿਚਾਰੇ ਦੋ ਢਾਈ ਕਿਲੋਮੀਟਰ ਤੋਂ ਤੁਰ ਕੇ ਆਏ ਨੇ ਤੇ ਪਰੇਸ਼ਾਨੀ ਵੀ ਕਿ ਇੱਕ ਪੇਸ਼ੈਂਟ ਐਡਮਿਟ, ਉਹ ਤੋਂ ਗਿਆਰਾਂ ਸੌ ਪੰਜਾਹ ਰੁਪਏ ਜਦੋਂ ਤੱਕ ਨਹੀਂ ਦੇਣਗੇ, ਉਦੋਂ ਤੱਕ ਇਹਨਾਂ ਨੇ ਗੱਡੀ ਨਹੀਂ ਛੱਡਣੀ। ਪੰਜ ਸੌ ਰੁਪਈਆ ਸਿਰਫ ਸਰਕਾਰੀ ਰੇਟ ਹੈਗਾ ਜਿਹੜਾ ਚਲਾਨ ਆ, ਸਾਢੇ ਛੇ ਸੌ ਠੇਕੇਦਾਰ ਦਾ ਵਾ। ਉਹ ਯਾਰ, ਤੁਸੀਂ ਠੇਕੇਦਾਰ ਦੇ ਜਿਹੜੇ ਪੈਸੇ ਉਹੀ ਸੌ ਦੋ ਸੌ ਰੁਪਈਆ ਕਰ ਦਿਓ, ਪਬਲਿਕ ਘੱਟੋ ਘੱਟ ਕੁਛ ਤੇ ਆਸਰਾ ਹੋਵੇ। ਜੇ ਤੁਸੀਂ ਠੇਕਾ ਕਰ ਹੀ ਦਿੱਤਾ ਕਿਸੇ ਤਰੀਕੇ, ਸਾਢੇ ਛੇ ਸੌ ਰੁਪਈਆ ਦੋ ਕਿਲੋਮੀਟਰ ਤੋਂ ਟੋ ਕਰਕੇ ਲਿਆਂਦਾ, ਕਿਹੜਾ ਕਿਹਦੇ ਤੇ ਲਿਆਂਦੇ ਨੇ? ਕੋਈ ਵੀਆਈਪੀ ਟ੍ਰੀਟਮੈਂਟ ਹੈ? ਕੋਈ ਨਾਲ ਜਿੰਨਾਂ ਦੀ ਗੱਡੀ ਆ ਓਨਰ, ਉਹਨਾਂ ਨੂੰ ਬਹਾ ਕੇ ਲਿਆਂਦੇ ਨੇ? ਉਹ ਵਿਚਾਰੇ ਪੈਦਲ ਆਏ ਨੇ। ਆਹ ਹਾਲ ਹੋਇਆ ਪਿਆ ਅੰਮ੍ਰਿਤਸਰ ਦਾ।
ਕਿੰਨੇ?
ਕਿੰਨੀਆਂ ਕੁ ਗੱਡੀਆਂ ਟੋ ਹੋ ਜਾਂਦੀਆਂ?
ਹਾਂਜੀ।
ਤਾਂ ਵੀਹ ਪੱਚੀ ਗੱਡੀਆਂ ਹੁੰਦੀਆਂ।
ਵੀਹ ਦੀ ਰੇਸ਼ੋ ਨਾਲ ਵੀ ਵੇਖ ਲਓ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਮਹੀਨਾ। ਇਹਨਾਂ ਨੂੰ ਹੋਰ ਕੰਮ ਕਰਨ ਦੀ ਕੀ ਲੋੜ ਆ? ਠੇਕਾ ਲਵੋ, ਬਹਿ ਜਾਓ। ਕੈਨੇਡਾ ਹੀ ਆ, ਚਾਰ ਲੱਖ ਰੁਪਈਆ ਮਹੀਨਾ ਆਣਾ।
ਭਾਜੀ, ਤੁਹਾਨੂੰ ਦਿਖਿਆ, ਸਰਕਾਰ ਨੂੰ ਇਹ ਕਿਉਂ ਨਹੀਂ ਚੀਜ਼ ਦਿਖਦੀ?
ਭਾਈ, ਸਭ ਨੂੰ ਪਤਾ ਹੁੰਦਾ, ਵੇਖੋ ਸਰਕਾਰਾਂ ਸੁੱਤੀਆਂ ਨਹੀਂ ਆ, ਸਭ ਪਤਾ ਹੁੰਦਾ ਵਾ। ਬਟ ਕਹਿੰਦੇ ਆ ਨਾ, ਕੋਈ ਉਹਨਾਂ ਦੇ ਕੰਨ ਲਾ ਕੇ ਢੋਲ ਵਜਾਉਣ ਦੀ ਲੋੜ ਪੈਂਦੀ ਆ। ਆਹ ਵੇਖੋ, ਹੁਣ ਪਰੇਸ਼ਾਨੀ ਹੈਗੀ ਆ, ਸਰਕਾਰ ਹੋਰਾਂ ਕੰਮਾਂ ਵੱਲ ਧਿਆਨ ਦਿੰਦੀ, ਸਰਕਾਰ ਪਬਲਿਕ ਵਾਸਤੇ ਆ। ਜਦੋਂ ਪਬਲਿਕ ਨੂੰ ਹੀ ਨਹੀਂ ਸਹੂਲਤ ਦੇਣੀ, ਮੈਂ ਉਹੀਓ ਕਹਿ ਰਿਹਾ, ਜਦੋਂ ਪਬਲਿਕ ਨੂੰ ਸਹੂਲਤ ਹੀ ਨਹੀਂ ਦੇਣੀ, ਫਿਰ ਇਹੋ ਜਿਹੇ ਸਰਕਾਰਾਂ ਦਾ ਕੀ ਫਾਇਦਾ?
ਪਬਲਿਕ ਤਾਂ ਪਰੇਸ਼ਾਨ ਹੋ ਰਹੀ ਹੈ।
ਸਰਕਾਰਾਂ ਨੂੰ ਪਹਿਲਾਂ ਵੇਖਣਾ ਚਾਹੀਦਾ, ਠੀਕ ਆ, ਇਹ ਠੇਕਾ ਕਰਨ ਦੇ ਕੁਝ ਸੋਚ ਸਮਝ ਕੇ ਕੀਤਾ ਹੋਣਾ, ਲੇਕਿਨ ਇਹ ਵੀ ਤਾਂ ਵੇਖੋ, ਇਹ 'ਚ ਪਬਲਿਕ ਪਰੇਸ਼ਾਨ ਤੇ ਨਹੀਂ ਹੋ ਰਹੀ। ਇਹ 'ਚ ਤਾਂ ਸਿੱਧੀ ਸਿੱਧੀ ਪਬਲਿਕ ਪਰੇਸ਼ਾਨ ਆ। ਉਹ ਦੋ ਢਾਈ ਕਿਲੋਮੀਟਰ ਤੁਰ ਕੇ ਆਏ ਨੇ, ਉਹਨਾਂ ਨੂੰ ਪੁੱਛੋ ਉਹਨਾਂ ਦਾ ਹਾਲ ਕੀ ਹੋਇਆ ਹੋਣਾ। ਲੱਗਦਾ ਕਿ ਜਿੱਦਾਂ ਤੁਸੀਂ ਹਸਪੀਟਲ ਚ ਆਏ ਜੇ, ਇਹ ਹਸਪੀਟਲ ਦਾ ਫਰਜ਼ ਸੀਗਾ ਗੱਡੀ ਕਿੱਥੇ ਲਵਾਉਣੀ? ਵੇਖੋ, ਉਹ ਵੀ ਹਸਪੀਟਲ ਆਏ ਨੇ ਜਾਂ ਕੋਈ ਸ਼ਾਪਿੰਗ ਕਰਨ ਜਾਂਦਾ, ਕਿਤੇ ਮਾਲ 'ਚ ਜਾਂਦਾ, ਜਦੋਂ ਤੱਕ ਉਹਦੀ ਪਾਰਕਿੰਗ ਨਹੀਂ ਹੋਏਗੀ ਤੇ ਗੱ- ਲੋਕਾਂ ਨੇ ਤਾਂ ਗੱਡੀਆਂ ਤੇ ਹੀ ਆਣਾ ਨਾ, ਗੱਡੀ ਕਿਤੇ ਨਾ ਕਿਤੇ ਤਾਂ ਫ- ਲਾਣੀ ਪਏਗੀ ਨਾ। ਜਾਂ ਤੁਹਾਨੂੰ ਤੇ ਇਹ ਚਾਹੀਦਾ ਵਾ ਕਿ ਜਿਹੜਾ ਹਸਪੀਟਲ ਜਾਂ ਕੋਈ ਮਲਟੀ ਕੰਪਲੈਕਸ ਬਿਲਡਿੰਗ ਆ ਜਾਂ ਕੋਈ ਵੀ ਇਹੋ ਜਿਹਾ ਅਦਾਰਾ ਵਾ ਜਿੱਥੇ ਪਬਲਿਕ ਜ਼ਿਆਦਾ ਆਉਂਦੀ ਆ, ਉੱਥੇ ਪਾਰਕਿੰਗ ਹੋਵੇ ਪ੍ਰੋਪਰ, ਜਾਂ ਤਾਂ ਬਿਲਡਿੰਗ ਵਾਲੇ ਦੀ ਹੋਵੇ ਜਾਂ ਸਰਕਾਰੀ ਹੋਵੇ। ਇਦਾਂ ਤਾਂ ਗੱਡੀਆਂ ਸੜਕਾਂ ਤੇ ਲੱਗਣੀਆਂ ਤੇ ਇਹਨਾਂ ਦੀ ਤਾਂ ਚਾਂਦੀ ਆ। ਜਦੋਂ ਇੱਕ ਮਹੀਨੇ ਦਾ ਹੀ ਚਾਰ ਚਾਰ ਲੱਖ, ਪੰਜ ਪੰਜ ਲੱਖ ਕਮਾਣਾ ਵਾ ਇਹਨਾਂ, ਇਹ ਤਾਂ ਚਾਹੁੰਦੇ ਨੇ ਕਿ ਗੱਡੀਆਂ ਸੜਕ ਤੇ ਲੱਗਣ ਤੇ ਸਾਡੀਆਂ ਕਮਾਈਆਂ ਹੋਣ। ਬੰਦਾ ਤੇ ਇਹੀ ਹੋਣਾ ਕਿ ਫਿਰ ਸ਼ਹਿਰ 'ਚ ਗੱਡੀਆਂ ਵੜਨ ਹੀ ਨਾ ਦੋ, ਲੋਕਾਂ ਨੂੰ ਕਹਿਣਾ ਸਾਈਕਲਾਂ ਤੇ ਘੁੰਮੋ, ਉਹ ਵੀ ਵਧੀਆ ਵੈਸੇ, ਸਿਹਤ ਦਾ ਵੀ ਖਿਆਲ ਰੱਖਿਆ ਜਾਊਗਾ ਲੋਕਾਂ ਦੀ। ਇਹ ਵੇਖੋ ਜੀ, ਆਪਾਂ ਮੈਂ ਬਾਰ-ਬਾਰ ਕਹਿ ਰਿਹਾ, ਸਰਕਾਰ ਨੂੰ ਇਹ ਬਹੁਤ ਪਬਲਿਕ ਲਈ ਚਿੰਤਾ ਦਾ ਵਿਸ਼ੇ ਆ, ਬਹੁਤ ਲੋਕ ਪਰੇਸ਼ਾਨ ਹੋ ਰਹੇ ਨੇ। ਸਰਕਾਰ ਨੂੰ ਚਾਹੀਦਾ ਵਾ ਜਾਂ ਇਹਦੇ ਟੋਲ ਦਾ ਖਰਚਾ ਘਟਾਇਆ ਜਾਵੇ ਜਾਂ ਜਿਹਦੀ ਬਿਲਡਿੰਗ ਦੇ ਬਾਹਰ ਗੱਡੀ ਲੱਗੀ ਉਹ ਬਿਲਡਿੰਗ ਵਾਲੇ ਕੋਲੇ ਪੈਸੇ ਲਿੱਤੇ ਜਾਣ, ਕਿਉਂਕਿ ਪਬਲਿਕ ਨੇ ਤਾਂ ਦੇਖੋ ਹਸਪੀਟਲਾਂ 'ਚ ਵੀ ਆਣਾ ਵਾ, ਸ਼ੋਪਿੰਗ ਕਰਨ ਵੀ ਆਣਾ ਵਾ, ਗੱਡੀ ਕਿਤੇ ਤੇ ਲਾਣੀ ਹੈ ਨਾ। ਜਦੋਂ ਬਿਲਡਿੰਗ ਵਾਲੇ ਕੋ ਆਪਣੀ ਪਾਰਕਿੰਗ ਹੀ ਨਹੀਂ ਹੈਗੀ, ਤੁਸੀਂ ਉਹਨੂੰ ਬਿਲਡਿੰਗ ਬਣਾਉਣ ਦੀ ਇਜਾਜ਼ਤ ਕਿੱਦਾਂ ਦੇ ਦਿੰਦੇ ਹੋ?
ਉਹਦੇ 'ਚ ਵੀ ਕਰਪਸ਼ਨ ਹੁੰਦੀ ਆ, ਬਾਅਦ ਐਦਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ। ਮੇਰੀ ਸਰਕਾਰ ਅੱਗੇ ਬੇਨਤੀ ਆ ਕਿ ਇਹਦੇ ਵੱਲ ਗੰਭੀਰਤਾ ਨਾਲ ਧਿਆਨ ਦੇਵੋ, ਕਿਉਂਕਿ ਦੇਖੋ, ਤੁਸੀਂ ਸਰਕਾਰ ਪਬਲਿਕ ਦੀ ਚੁਣੀ ਹੋਈ ਸਰਕਾਰ ਆ, ਆਪਾਂ ਸਰਕਾਰ ਦੇ ਖਿਲਾਫ ਨਹੀਂ ਆ, ਲੇਕਿਨ ਇਹ ਕੁਝ ਨੀਤੀਆਂ ਇਹੋ ਜਿਹੀਆਂ ਹੁੰਦੀਆਂ ਸਰਕਾਰ ਦੀਆਂ ਜਿਹੜੀਆਂ ਪਬਲਿਕ ਦੇ ਅਗੇਂਸਟ ਚੱਲ ਜਾਂਦੀਆਂ। ਆਪਾਂ ਉਹਦੇ ਹੱਕ ਦੀ ਆਵਾਜ਼ ਚੁੱਕਣੇ ਆ। ਕਿਰਪਾ ਕਰਕੇ ਟੋਹ ਵਾਲਾ ਕੰਮ ਤੇ ਨਕੇਲ ਪਾਵੋ, ਇਹਦਾ ਘੱਟੋ ਘੱਟ ਖਰਚਾ ਹੀ ਇੰਨਾ ਕੁ ਘਟਾ ਦਿਓ ਕਿ ਪਬਲਿਕ ਨੂੰ ਕੋਈ ਖਾਸੀ ਪਰੇਸ਼ਾਨੀ ਨਾ ਹੋਵੇ। ਤੁਸੀਂ ਮੌਕੇ ਤੇ ਵੀ ਚਲਾਨ ਕਰ ਸਕਦੇ ਹੋ ਪੰਜ ਸੌ ਰੁਪਏ ਦਾ। ਜੇ ਤੁਸੀਂ ਟੋਕ ਕਰਨੀ ਵੀ ਤੁਹਾਨੂੰ ਪੈਂਦੀ ਆ ਤਾਂ ਉਹਦਾ ਵੀ ਚਲਾਨ ਸੌ ਡੇਢ ਸੌ ਰੁਪਈਆ ਬਹੁਤ ਹੁੰਦਾ, ਇਨਫ ਹੁੰਦਾ। ਸਾਢੇ ਸਾਢੇ ਛੇ ਸੌ ਰੁਪਈਆ ਇਹ ਤਾਂ ਕਿਤੇ ਨਾ ਕਿਤੇ ਲੁੱਟ ਬਜ਼ਾਰੀ ਆ।